ਡੇਰਾ ਬਿਆਸ ਦੇ ਨਵੇਂ ਮੁਖੀ jasdeep singh gill ਨੂੰ ਕੇਂਦਰ ਸਰਕਾਰ ਵੱਲੋਂ Z+ security ਦੇ ਦਿੱਤੀ ਗਈ ਹੈ। jasdeep singh gill ਦੇਸ਼ ਤੇ ਵਿਦੇਸ਼ ਕਿਤੇ ਵੀ ਜਾਣਗੇ, ਉਹਨਾਂ ਨੂੰ ਉਸ ਸੂਬੇ ਦੀ ਵੀ ਸੁਰੱਖਿਆ ਮਿਲੇਗੀ। jasdeep singh gill ਨੂੰ CRPF ਦੇ ਕਮਾਂਡੋ ਪ੍ਰੋਟੈਕਟ ਕਰਨਗੇ। ਜ਼ਿਕਰੇ ਖਾਸ ਹੈ ਕਿ ਲੰਘੀ 2 ਸਤੰਬਰ ਨੂੰ ਡੇਰਾ ਬਿਆਸ ਦੇ ਮੁਖੀ baba gurinder singh dhillon ਵੱਲੋਂ jasdeep singh gill ਨੂੰ ਆਪਣਾ ਉਤਰਾਧਿਕਾਰੀ ਐਲਾਨਿਆ ਗਿਆ ਸੀ ਤੇ ਡੇਰੇ ਨਾਲ ਜੁੜੇ ਹਰ ਕੰਮ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਵੱਲੋਂ jasdeep singh gill ਨੂੰ Z+ security ਮਿਲ ਗਈ ਹੈ। ਰਾਧਾ ਸੁਆਮੀ satsang beas ਦੇ ਮੁਖੀ baba gurinder singh dhillon, ਜਿਨ੍ਹਾਂ ਦੀ ਪਿਛਲੇ ਕਈ ਸਾਲਾਂ ਤੋਂ ਸਿਹਤ ਨਹੀਂ ਠੀਕ ਚੱਲ ਰਹੀ ਸੀ ਤੇ ਜਿਸ ਦੇ ਚਲਦੇ ਦੱਸਿਆ ਜਾ ਰਿਹਾ ਹੈ ਕਿ jasdeep singh gill ਨੂੰ ਆਪਣਾ ਉਤਰਾਧਿਕਾਰੀ ਐਲਾਨਿਆ ਗਿਆ ਹੈ, ਜਿਸ ਦੀ ਜਾਣਕਾਰੀ ਡੇਰਾ ਵੱਲੋਂ ਅਫੀਸ਼ੀਅਲ ਲੈਟਰ ਜਾਰੀ ਕਰਕੇ ਦਿੱਤੀ ਗਈ ਸੀ ਤੇ ਡੇਰਾ ਬਿਆਸ 'ਚ ਸਿਆਸੀ ਲੀਡਰਾਂ ਦਾ ਵੀ ਆਣਾ ਜਾਣਾ ਰਹਿੰਦਾ ਹੈ। ਹਾਲ ਹੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਰਾਜਨਾਥ ਸਿੰਘ, ਰਾਹੁਲ ਗਾਂਧੀ ਤੇ ਪੰਜਾਬ ਦੇ ਵੱਡੇ ਸਿਆਸੀ ਲੀਡਰ baba gurinder singh dhillon ਨਾਲ ਮਿਲਦੇ ਨਜ਼ਰ ਆਏ ਤੇ ਹੁਣ ਨਵੇਂ ਉਤਰਾਧਿਕਾਰੀ jasdeep singh gill ਨੂੰ ਕੇਂਦਰ ਸਰਕਾਰ ਵੱਲੋਂ Z+ security ਦੇ ਦਿੱਤੀ ਗਈ ਹੈ। ਡੇਰਾ ਬਿਆਸ ਦੇ ਨਵੇਂ ਮੁਖੀ jasdeep singh gill ਨੂੰ ਕੇਂਦਰ ਸਰਕਾਰ ਵੱਲੋਂ Z+ security ਦੇ ਦਿੱਤੀ ਗਈ ਹੈ। jasdeep singh gill ਦੇਸ਼ ਤੇ ਵਿਦੇਸ਼ ਕਿਤੇ ਵੀ ਜਾਣਗੇ, ਉਹਨਾਂ ਨੂੰ ਉਸ ਸੂਬੇ ਦੀ ਵੀ ਸੁਰੱਖਿਆ ਮਿਲੇਗੀ। jasdeep singh gill ਨੂੰ CRPF ਦੇ ਕਮਾਂਡੋ ਪ੍ਰੋਟੈਕਟ ਕਰਨਗੇ। ਜ਼ਿਕਰੇ ਖਾਸ ਹੈ ਕਿ ਲੰਘੀ 2 ਸਤੰਬਰ ਨੂੰ ਡੇਰਾ ਬਿਆਸ ਦੇ ਮੁਖੀ baba gurinder singh dhillon ਵੱਲੋਂ jasdeep singh gill ਨੂੰ ਆਪਣਾ ਉਤਰਾਧਿਕਾਰੀ ਐਲਾਨਿਆ ਗਿਆ ਸੀ ਤੇ ਡੇਰੇ ਨਾਲ ਜੁੜੇ ਹਰ ਕੰਮ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਵੱਲੋਂ jasdeep singh gill ਨੂੰ Z+ security ਮਿਲ ਗਈ ਹੈ। ਰਾਧਾ ਸੁਆਮੀ satsang beas ਦੇ ਮੁਖੀ baba gurinder singh dhillon, ਜਿਨ੍ਹਾਂ ਦੀ ਪਿਛਲੇ ਕਈ ਸਾਲਾਂ ਤੋਂ ਸਿਹਤ ਨਹੀਂ ਠੀਕ ਚੱਲ ਰਹੀ ਸੀ ਤੇ ਜਿਸ ਦੇ ਚਲਦੇ ਦੱਸਿਆ ਜਾ ਰਿਹਾ ਹੈ ਕਿ jasdeep singh gill ਨੂੰ ਆਪਣਾ ਉਤਰਾਧਿਕਾਰੀ ਐਲਾਨਿਆ ਗਿਆ ਹੈ, ਜਿਸ ਦੀ ਜਾਣਕਾਰੀ ਡੇਰਾ ਵੱਲੋਂ ਅਫੀਸ਼ੀਅਲ ਲੈਟਰ ਜਾਰੀ ਕਰਕੇ ਦਿੱਤੀ ਗਈ ਸੀ ਤੇ ਡੇਰਾ ਬਿਆਸ 'ਚ ਸਿਆਸੀ ਲੀਡਰਾਂ ਦਾ ਵੀ ਆਣਾ ਜਾਣਾ ਰਹਿੰਦਾ ਹੈ। ਹਾਲ ਹੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਰਾਜਨਾਥ ਸਿੰਘ, ਰਾਹੁਲ ਗਾਂਧੀ ਤੇ ਪੰਜਾਬ ਦੇ ਵੱਡੇ ਸਿਆਸੀ ਲੀਡਰ baba gurinder singh dhillon ਨਾਲ ਮਿਲਦੇ ਨਜ਼ਰ ਆਏ ਤੇ ਹੁਣ ਨਵੇਂ ਉਤਰਾਧਿਕਾਰੀ jasdeep singh gill ਨੂੰ ਕੇਂਦਰ ਸਰਕਾਰ ਵੱਲੋਂ Z+ security ਦੇ ਦਿੱਤੀ ਗਈ ਹੈ। ਡੇਰਾ ਬਿਆਸ ਦੇ ਨਵੇਂ ਮੁਖੀ jasdeep singh gill ਨੂੰ ਕੇਂਦਰ ਸਰਕਾਰ ਵੱਲੋਂ Z+ security ਦੇ ਦਿੱਤੀ ਗਈ ਹੈ। jasdeep singh gill ਦੇਸ਼ ਤੇ ਵਿਦੇਸ਼ ਕਿਤੇ ਵੀ ਜਾਣਗੇ, ਉਹਨਾਂ ਨੂੰ ਉਸ ਸੂਬੇ ਦੀ ਵੀ ਸੁਰੱਖਿਆ ਮਿਲੇਗੀ। jasdeep singh gill ਨੂੰ CRPF ਦੇ ਕਮਾਂਡੋ ਪ੍ਰੋਟੈਕਟ ਕਰਨਗੇ। ਜ਼ਿਕਰੇ ਖਾਸ ਹੈ ਕਿ ਲੰਘੀ 2 ਸਤੰਬਰ ਨੂੰ ਡੇਰਾ ਬਿਆਸ ਦੇ ਮੁਖੀ baba gurinder singh dhillon ਵੱਲੋਂ jasdeep singh gill ਨੂੰ ਆਪਣਾ ਉਤਰਾਧਿਕਾਰੀ ਐਲਾਨਿਆ ਗਿਆ ਸੀ ਤੇ ਡੇਰੇ ਨਾਲ ਜੁੜੇ ਹਰ ਕੰਮ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਵੱਲੋਂ jasdeep singh gill ਨੂੰ Z+ security ਮਿਲ ਗਈ ਹੈ। ਰਾਧਾ ਸੁਆਮੀ satsang beas ਦੇ ਮੁਖੀ baba gurinder singh dhillon, ਜਿਨ੍ਹਾਂ ਦੀ ਪਿਛਲੇ ਕਈ ਸਾਲਾਂ ਤੋਂ ਸਿਹਤ ਨਹੀਂ ਠੀਕ ਚੱਲ ਰਹੀ ਸੀ ਤੇ ਜਿਸ ਦੇ ਚਲਦੇ ਦੱਸਿਆ ਜਾ ਰਿਹਾ ਹੈ ਕਿ jasdeep singh gill ਨੂੰ ਆਪਣਾ ਉਤਰਾਧਿਕਾਰੀ ਐਲਾਨਿਆ ਗਿਆ ਹੈ, ਜਿਸ ਦੀ ਜਾਣਕਾਰੀ ਡੇਰਾ ਵੱਲੋਂ ਅਫੀਸ਼ੀਅਲ ਲੈਟਰ ਜਾਰੀ ਕਰਕੇ ਦਿੱਤੀ ਗਈ ਸੀ ਤੇ ਡੇਰਾ ਬਿਆਸ 'ਚ ਸਿਆਸੀ ਲੀਡਰਾਂ ਦਾ ਵੀ ਆਣਾ ਜਾਣਾ ਰਹਿੰਦਾ ਹੈ। ਹਾਲ ਹੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਰਾਜਨਾਥ ਸਿੰਘ, ਰਾਹੁਲ ਗਾਂਧੀ ਤੇ ਪੰਜਾਬ ਦੇ ਵੱਡੇ ਸਿਆਸੀ ਲੀਡਰ baba gurinder singh dhillon ਨਾਲ ਮਿਲਦੇ ਨਜ਼ਰ ਆਏ ਤੇ ਹੁਣ ਨਵੇਂ ਉਤਰਾਧਿਕਾਰੀ jasdeep singh gill ਨੂੰ ਕੇਂਦਰ ਸਰਕਾਰ ਵੱਲੋਂ Z+ security ਦੇ ਦਿੱਤੀ ਗਈ ਹੈ।